ਹਾਂਜੀ ਮੰਮੀ, ਸਭ ਠੀਕ ਠਾਕ, ਤੁਸੀਂ ਸੁਣਾਓ ਆਪਣੀ? ਚਲੋ ਵਧੀਆ ਹੀ ਚਾਹੀਦਾ ਵਾ। ਹਾਂਜੀ। ਨਹੀਂ ਮੰਮੀ, ਮੈਂ ਨਹੀਂ, ਜਿੱਦਾਂ ਵੀ ਤੁਸੀਂ ਸਮਝਾ ਕੇ ਗਏ ਨਾ ਤੇ ਜਿੱਦਾਂ ਮੰਮੀ ਕਹਿਣਗੇ ਕੋਈ ਗੱਲ ਨਹੀਂ, ਮੈਂ ਉੱਦਾਂ ਹੀ ਕਰਾਂਗੀ। ਨਹੀਂ ਨਹੀਂ, ਬਾਅਦ 'ਚ ਤੇ ਨਹੀਂ ਮੰਮੀ ਨੇ ਕੋਈ ਵੀ ਗੱਲ ਕੀਤੀ, ਜਿਹੜੀ ਤੁਹਾਡੇ ਹੁੰਦਿਆਂ ਹੀ ਗੱਲ ਹੋਈ ਸੀ। ਕੋਈ ਗੱਲ ਨਹੀਂ ਮੰਮੀ, ਵੇਖਾਂਗੀ ਨਾ ਨਾਲੇ ਕਿੰਨਾ ਕੁ ਚਿਰ ਨਹੀਂ ਮੈਨੂੰ ਕੋਈ ਗੱਲ ਕਰਦੇ ਭਲਾ, ਜੇ ਮੈਂ ਉੱਧਰ ਨਹੀਂ ਜਾਂਦੀ ਚਾਚਾ ਜੀ ਘਰ। ਹਾਂਜੀ। ਮੰਮੀ ਗੱਲ ਕੀ ਹੋਣੀ, ਗੱਲ ਤੇ ਕੁਝ ਵੀ ਨਹੀਂ ਸੀ, ਇਹਨਾਂ ਦੀ ਕਿਹੜੀ ਲੜਾਈ ਝਗੜਾ ਹੋਇਆ ਵਾ। ਉਦਾਂ ਨਾ ਮੰਮੀ ਚਾਚੇ ਦੀਆਂ ਦੋ ਕੁੜੀਆਂ ਨਾ ਤੇ ਤਾਂ ਮੰਮੀ ਗੱਲਾਂ ਕਰਦੀ ਰਹਿੰਦੀ ਆ। ਮੈਨੂੰ ਤੇ ਸੱਚ ਪੁੱਛਿਆ ਨਾ, ਮੈਂ ਤੁਹਾਨੂੰ ਦੱਸਾਂ ਨਾ ਤੇ ਮੈਨੂੰ ਮੰਮੀ ਨੇ ਉਦਣ ਬੜਾ ਹੀ ਕੁਝ ਸੁਣਾਇਆ ਸੀ। ਮੰਮੀ ਮੈਨੂੰ ਆਂਦੀ ਸੀ ਵੀ ਇਹਨਾਂ ਦੇ ਮੱਥੇ ਨਾ ਲੱਗਿਆ ਕਰ, ਤੇਰੇ ਘਰ ਵੀ ਧੀ ਹੋਣੀ ਆ ਤੇ ਧੀ ਨਹੀਂ ਮੈਨੂੰ ਚਾਹੀਦੀ, ਮੈਨੂੰ ਪੁੱਤ ਚਾਹੀਦਾ ਵਾ। ਹਾਂਜੀ ਮੰਮੀ, ਇਹੋ ਹੀ ਆਂਦੀ ਸੀ। ਮੈਂ ਤੁਹਾਨੂੰ ਤਾਂ ਨਾ ਦੱਸਿਆ ਵੀ ਤੁਸੀਂ ਟੈਨਸ਼ਨ ਲਓਗੇ। ਆਹੋ ਮੰਮੀ, ਇਹ ਤਾਂ ਕੁਦਰਤ ਦੇ ਹੱਥ 'ਚ ਆ, ਲੋਕ ਤੇ ਧੀਆਂ ਨੂੰ ਵੀ ਤਰਸਦੇ ਆ, ਪਰ ਮੰਮੀ ਦੀ ਪਤਾ ਨਹੀਂ ਸੋਚ ਕਿੱਦਾਂ ਦੀ ਆ। ਇਹੋ ਗੱਲਾਂ ਤੇ ਮੈਨੂੰ ਨਹੀਂ ਇਹ ਚੰਗੇ ਲੱਗਦੇ ਹੈਗੇ। ਉਦਾਂ ਨਾ ਇਹ ਸਿਆਣੇ ਬਿਆਣੇ ਹੈਗੇ ਆ, ਮੈਂ ਤੇ ਇਹਨਾਂ ਨੂੰ ਬੜਾ ਸਮਝਾਇਆ ਸੀ ਵੀ ਤੁਸੀਂ ਵੀ ਕਿਸੇ ਦੀ ਧੀ ਜੇ ਤੇ ਮੈਂ ਵੀ ਕਿਸੇ ਦੀ ਧੀ ਆ। ਕਦੋਂ ਮੰਮੀ ਉਹ ਤਾਂ ਉਲਟਾ ਹੀ ਬਹਿਸਦੇ ਸੀ, ਲਵ ਨੇ ਵੀ ਬੜਾ ਸਮਝਾਇਆ ਸੀ ਵੀ ਮੰਮੀ ਫੇਰ ਕੀ ਹੈ ਜੇ ਸਾਡੇ ਘਰ ਧੀ ਹੋ ਜੂਗੀ, ਆਂਦੀ ਸੀ ਵੀ ਤੂੰ ਕੁੜੀਆਂ ਕੁੜੀਆਂ ਨਾ ਕਰਿਆ ਕਰ ਜ਼ਿਆਦਾ। ਨਾਲੇ ਮੰਮੀ ਇਦਾਂ ਹੋਣ ਲੱਗੇ ਹਾਂ ਤੇ ਕੁੜੀਆਂ ਮੱਥੇ ਲੱਗਣ ਤੇ ਕੁੜੀਆਂ ਹੁੰਦੀਆਂ ਨੇ, ਏਦਾਂ ਤੇ ਫਿਰ ਲੋਕ ਮੁੰਡਿਆਂ ਨੂੰ ਵੀ ਮੱਥੇ ਲਾਉਣ।
ਮੀਂਹ ਆਉਣ ਡਿਆ ਬਾਹਰ, ਇਹਨੂੰ ਕਿੱਥੇ ਪਤਾ, ਅੰਦਰ ਵੜ ਕੇ ਤੇ ਮਹਾਰਾਣੀ ਸੁੱਤੀ ਆ। ਇਹਨੂੰ ਮੈਂ ਨਹੀਂ ਵਿਹੜਾ ਸਾਫ਼ ਕਰ, ਬਹਿ ਜਾਂਦੀ ਅੰਦਰ ਵੜ ਕੇ।
ਕੋਈ ਗੱਲ ਨਹੀਂ ਮੰਮੀ, ਤੁਸੀਂ ਨਾ ਕਿਸੇ ਗੱਲ ਦੀ ਫਿਕਰ ਨਾ ਕਰਿਓ, ਸਭ ਠੀਕ ਠਾਕ ਹੈ ਇੱਥੇ। ਹਾਂਜੀ।
ਨਹੀਂ ਤੂੰ ਚੌਵੀ ਘੰਟੇ ਫੋਨ ਨਾਲ ਲੱਗੀ ਰਹਿਨੀ ਆ, ਕਿਹਦੇ ਨਾਲ ਡਈ ਹਾਂ?
ਮੰਮੀ ਹੁਣਾਂ ਦਾ ਫੋਨ ਆਉਣ ਡਿਆ ਸੀ।
ਤੇ ਤੂੰ ਉਧਰ ਵੀ ਗਈ ਕੱਲ ਤੇ ਹਾਲੇ ਮਾਂ ਤੇਰੀ ਮਿਲ ਕੇ ਗਈ ਤੈਨੂੰ।
ਹਾਏ ਹਾਏ, ਤੇ ਮੰਮੀ ਮੈਂ ਫਿਰ ਕੀ ਜੇ ਫੋਨ ਲਾ ਲਿਆ ਸੀ।
ਹਾਂ ਤੇ ਨਾਲ ਹੀ ਚੱਲ ਜਾਣਾ ਸੀ। ਕੱਲ ਤੈਨੂੰ ਮੈਂ ਘਲਾਉਣ ਤੇ ਡਈ ਹੈ, ਤੂੰ ਜਾਂਦੀ ਨਹੀਂ ਸੀ, ਰੋਈ ਜਾਂਦੀ ਹਾਂ, ਮਾਂ ਤੇਰੀ ਵੀ ਹੱਥ ਜੋੜੀ ਜਾਂਦੀ ਸੀ।
ਮੰਮੀ ਫਿਰ ਕੀ ਹੈ, ਤੇ ਇੱਕ ਫੋਨ ਹੀ ਲਾਇਆ ਵਾ, ਮੈਂ ਕੀ ਉਹਨਾਂ ਨੂੰ ਕਹਿਣਾ
ਹਾਂ ਤੇ ਬਾਹਰ ਮੀਂਹ ਪੈਣ ਡਿਆ, ਕੰਮ ਧੰਦੇ ਦਾ ਨੀ ਕੋਈ ਪਤਾ।
ਤੇ ਮੰਮੀ ਕੰਮ ਮੈਂ ਕਰਕੇ ਸਾਰਾ ਤੇ ਬੈਠੀ ਆ, ਤੇ ਬਾਹਰ ਹੁਣ ਮੈਂ ਕਿੱਦਾਂ ਕਰ ਲਾਂ, ਮੀਂਹ ਤੇ ਪੈਣ ਡਿਆ ਵਾ।
ਉਹ ਵਿਹੜੇ 'ਚ ਬੜੀ ਮਿੱਟੀ ਆਈ ਹੈ, ਸਾਫ਼ ਕਰ ਉੱਠ ਕੇ।
ਮੰਮੀ ਕੋਈ ਗੱਲ ਨੀ, ਮੀਂਹ ਹਟੇਗਾ ਤੇ ਫਿਰ ਕਰ ਲਾਂਗੀ ਮੈਂ ਸਾਫ਼, ਮੈਂ ਹੁਣ ਉੱਥੇ ਤਿਲਕਣਾ ਵਾ।
ਕਿਤੇ ਨੀ ਤੂੰ ਤਿਲਕਦੀ, ਜਦੋਂ ਉਹਨਾਂ ਨੂੰ ਮਿਲਣਾ ਹੁੰਦਾ ਕੰਧਾਂ ਕੋਠੇ ਟੱਪਦੀ ਫਿਰਦੀ ਆ, ਉਦੋਂ ਨੀ ਤੈਨੂੰ ਤਿਲਕਣ ਦਾ ਡਰ ਹੁੰਦਾ?
ਕਿੰਨਾ ਨੂੰ ਮੰਮੀ ਮੈਂ ਮਿਲ ਜਾਨੀ ਆ?
ਉਹ ਮੇਰੀਆਂ ਸਰੀਕਣੀਆਂ ਨੂੰ।
ਮੰਮੀ, ਤੁਸੀਂ ਕਿਉਂ ਸ਼ਰੀਕਰੀਆਂ ਆਂਦੀ ਆ? ਮੈਂ ਤੁਹਾਨੂੰ ਕਿੰਨੀ ਵਾਰੀ ਕਿਹਾ ਵਾ।
ਉੱਠ ਕੇ ਤੇ ਝਾੜੂ ਮਾਰ ਵਿਹੜੇ ਦੇ ਵਿੱਚ, ਮੈਨੂੰ ਗੱਲਾਂ ਨਾ ਜ਼ਿਆਦੀਆਂ ਸੁਣਾ।
ਕੋਈ ਗੱਲ ਨਹੀਂ, ਮਾਰ ਲੈਣੀ ਜੀ।
ਮਾਰ ਨਹੀਂ ਲੈਂਦੀ, ਉੱਠ ਤਾਂ ਮਾਂਜਾ ਮਾਰ ਵਿਹੜੇ ਵਿੱਚ। ਤੇ ਜਦੋਂ ਤੂੰ ਬਾਹਰ ਉਹਨਾਂ ਨਾਲ ਗੱਲਾਂ ਕਰਦੀ ਕੋਠੇ ਚੜ ਕੇ, ਤੈਨੂੰ ਕੀ ਲੱਗਦਾ ਕਿ ਮੈਨੂੰ ਪਤਾ ਨਹੀਂ ਲੱਗਦਾ? ਮੈਨੂੰ ਸਾਰਾ ਆਂਢ ਗੁਆਂਢੋਂ ਪਤਾ ਲੱਗ ਜਾਂਦਾ।
ਤੁਹਾਡਾ ਧਿਆਨ ਮੰਮੀ ਲੱਗਦਾ ਮੇਰੇ ਤੇ ਰਹਿੰਦਾ ਚੌਵੀ ਘੰਟੇ।
ਕੀ ਸੋਚਣ ਡੇ ਤੁਸੀਂ? ਮੈਂ ਕਿੰਨੇ ਚਿਰ ਦੀ ਵੇਖਣ ਡਈ ਆ, ਕਿੰਨੇ ਚਿਰ ਦਾ ਤੁਸੀਂ ਮੂੰਹ ਲਟਕਾ ਕੇ ਖਲੋਤੇ ਜੇ।
ਸੋਚਣਾ ਕੀ ਹੈ ਸਮਣ, ਉਦਾਂ ਹੀ।
ਚਲੋ ਆਓ ਬਹਿ ਕੇ ਗੱਲ ਕਰਦੇ ਆ। ਮੇਰੀ ਗੱਲ ਸੁਣੋ ਦੀਦੀ, ਤੁਹਾਨੂੰ ਇੰਨੇ ਫੋਨ ਆਉਂਦੇ ਆ, ਫੋਨ ਤੇ ਫੋਨ ਆਉਂਦੇ ਵੀ ਕਾਲਜ ਆਓ, ਤੁਹਾਡੀਆਂ ਡਿਊਟੀਆਂ ਲੱਗੀਆਂ, ਤੇ ਤੁਸੀਂ ਜਾਂਦੇ ਵੀ ਨਹੀਂ, ਤੇ ਐਵੇਂ ਸੋਚਾਂ ਵਿੱਚ ਪਏ ਰਹਿੰਦੇ, ਕਦੀ ਇੱਥੇ ਖਲੋ, ਕਦੀ ਉੱਥੇ ਖਲੋ।
ਤੈਨੂੰ ਵੀ ਸਮਣ ਪਤਾ ਹੀ ਆ ਕਿੱਦਾਂ ਜਾਵਾਂ, ਡੈਡੀ ਤੇ ਘਰੋਂ ਪੈਰ ਨਹੀਂ ਬਾਹਰ ਪਾਉਣ ਦੇਂਦੇ। ਉਹ ਕਹਿੰਦੇ ਨਹੀਂ ਜਾਣਾ ਹੈਗਾ, ਦਫਾ ਕਰੋ ਜੋ ਕੁਝ ਵੀ ਹੋ ਗਿਆ ਵਾ। ਤੇ ਹੁਣ ਮੈਂ ਕਿੱਦਾਂ ਚੱਲ ਜਾਂ? ਮੇਰੀ ਤੇ ਸੁਣਦੇ ਵੀ ਨਹੀਂ ਆ ਗੱਲ ਉਹ, ਮੇਰੇ ਨਾਲ ਤੇ ਸਿੱਧੇ ਮੂੰਹ ਗੱਲ ਵੀ ਨਹੀਂ ਕਰਦੇ, ਤੇ ਮੈਂ ਉਹਨਾਂ ਨੂੰ ਕਿੱਦਾਂ ਸਮਝਾਵਾਂ?
ਡੈਡੀ ਨਾਲ ਇੱਕ ਵਾਰੀ ਗੱਲ ਤੇ ਕਰਕੇ ਵੇਖੀਏ ਕੀ ਕਹਿੰਦੇ ਆ, ਕੁਝ ਸਮਝਾਈਏ ਤੇ ਸਹੀ ਉਹਨਾਂ ਨੂੰ। ਐਵੇਂ ਪਿੱਛੇ ਲੱਗ ਕੇ ਤੇ ਬੜਾ ਪਤਾ ਨਹੀਂ ਕਿਉਂ ਇਦਾਂ ਕਰਦੇ ਨੇ ਉਹ ਵੀ।
ਮੈਂ ਉਹਨਾਂ ਨੂੰ ਕੀ ਸਮਝਾਵਾਂ? ਮੈਨੂੰ ਵੇਖ ਕੇ ਤੇ ਉਹ ਨਾ ਸਗੋਂ ਹੀ ਗੁੱਸੇ 'ਚ ਆ ਜਾਂਦੇ ਆ, ਤੇ ਉਹ ਤੇ ਫਿਰ ਗੱਲਾਂ ਵੀ ਉਹੋ ਜਿਹੀਆਂ ਕਰਦੇ ਜਿਹੜੀਆਂ ਸੁਣੀਆਂ ਵੀ ਨਹੀਂ ਜਾਂਦੀਆਂ।
ਦੀਦੀ ਮੇਰੀ ਗੱਲ ਸੁਣੋ, ਇੰਨੇ ਪੈਸੇ ਲਾਏ ਆ ਕੋਰਸ ਤੇ, ਤੇ ਜੇ ਨਹੀਂ ਹੀ ਕਰਾਉਣਾ ਡੈਡੀ ਨੇ ਤੇ ਉਦੋਂ ਹੀ ਨਾ ਜਾਣ ਦਿੰਦੇ। ਹੁਣ ਗੱਲ ਤੇ ਕਰੀਏ, ਨਾਲੇ ਪੈਸੇ ਲੱਗੇ ਆ, ਨਾਲੇ ਕੋਰਸ ਪੂਰਾ ਹੋ ਜਾਊਗਾ ਤੇ ਤੁਹਾਨੂੰ ਹੀ ਫਾਇਦਾ ਵਾ। ਨਾਲੇ ਅੱਜ ਕੱਲ ਤੇ ਲੋ ਹਰ ਕੋਈ ਜਿਹਨੇ ਵੀ ਰਿਸ਼ਤਾ ਲੈ ਕੇ ਆਉਣਾ ਹੁੰਦਾ ਨਾ, ਪਹਿਲਾਂ ਪੜ੍ਹਾਈ ਪੁੱਛਦਾ ਕਿ ਕੁੜੀ ਕਿੰਨਾ ਪੜ੍ਹੀ, ਕੁੜੀ ਕਿੰਨਾ ਪੜ੍ਹੀ ਆ। ਡੈਡੀ ਨੂੰ ਇਹ ਗੱਲ ਨਹੀਂ ਸਮਝ ਆਉਂਦੀ। ਚੱਲ ਮੈਂ ਡੈਡੀ ਨਾਲ ਗੱਲ ਕਰਕੇ ਵੇਖਨੀ ਆ ਕਿ ਡੈਡੀ ਇੰਨੇ ਪੈਸੇ ਲਾਏ ਆ ਤੇ ਫਿਰ ਕਿਉਂ ਨਹੀਂ ਜਾਣ ਦਿੰਦੇ ਤੁਸੀਂ ਦੀਦੀ ਨੂੰ?
ਤੂੰ ਇੱਕ ਵਾਰੀ ਗੱਲ ਕਰਕੇ ਵੇਖ ਲੈ, ਪਰ ਕੋਈ ਫਾਇਦਾ ਨਹੀਂ ਹੈਗਾ। ਜੋ ਇੰਨਾ ਸੋਚਦੇ ਹੁੰਦੇ ਨਾ ਤੇ ਗੱਲ ਇੱਥੋਂ ਤੱਕ ਪਹੁੰਚਣੀ ਨਹੀਂ ਸੀ। ਪਰ ਵੇਖ ਲੈ ਸਮਣ, ਡੈਡੀ ਨੂੰ ਸਾਡੇ ਤੇ ਮਾਸਾ ਵਿਸ਼ਵਾਸ ਨਹੀਂ ਹੈਗਾ, ਤੇ ਤੂੰ ਵੀ ਨਾ ਰਹਿਣ ਦੇ, ਐਵੇਂ ਝਿੜਕਾਂ ਖਾਏਂਗੀ। ਪਰ ਉਦਾਂ ਨਾ ਸਹੀ ਆਂਦੇ ਹੀ ਤਾਈ, ਕੁੜੀਆਂ ਨਾ ਕੁੜੀਆਂ ਹੀ ਹੁੰਦੀਆਂ ਵਾ।
ਤੁਸੀਂ ਐਵੇਂ ਦਿਲ ਨਾ ਛੋਟਾ ਕਰੋ ਤੇ ਨਾ ਹੀ ਤਾਈ ਦੀ ਗੱਲ ਕਰੋ। ਹਰ ਕਿਸੇ ਦੀ ਸੋਚ ਤਾਈ ਵਰਗੀ ਨਹੀਂ ਹੁੰਦੀ, ਸਿਰਫ ਤਾਈ ਸੋਚਦੀ ਆ ਨਾ ਕੁੜੀਆਂ ਕੁੜੀਆਂ ਹੁੰਦੀਆਂ। ਪਰ ਤੇ ਤੁਸੀਂ ਆਪ ਵੇਖ ਲਓ, ਡੈਡੀ ਪਹਿਲਾਂ ਇਹ ਗੱਲ ਸੋਚਦੇ ਹੀ ਨਹੀਂ ਨਾ, ਉਹਨਾਂ ਦੇ ਦਿਮਾਗ 'ਚ ਜੋ ਭਰਿਆ ਹੁਣ ਉਹ ਉਹੀ ਬੋਲਣ ਡਏ ਨੇ।
ਪਰ ਸਮਣ, ਉਹਨਾਂ ਦਾ ਆਪਣਾ ਦਿਮਾਗ ਵੀ ਕੰਮ ਕਰਨਾ ਚਾਹੀਦਾ ਵਾ ਨਾ ਕਿ ਮੇਰੀਆਂ ਧੀਆਂ ਇਦਾਂ ਦੀ ਨਹੀਂ ਹੈਗੀਆਂ। ਮੈਂ ਇੱਕ ਵਾਰੀ ਇਹਦੀ ਗੱਲ ਤੇ ਸੁਣਾ ਵੀ ਗੱਲ ਹੋਈ ਕੀ ਆ। ਉਹ ਤੇ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਇਹ ਫਿਰ ਕਿੱਦਾਂ ਦਾ ਵਿਸ਼ਵਾਸ ਹੋਇਆ ਸਾਡੇ ਤੇ? ਇਹ ਤੇ ਫਿਰ ਉਹ ਗੱਲ ਹੋਈ ਨਾ ਕਿ ਅਸੀਂ ਕੁੜੀਆਂ ਵਾਂ ਤੇ ਅਸੀਂ ਗਲਤ ਹੋ ਗਈਆਂ, ਤੇ ਜਿਹੜੇ ਮੁੰਡੇ ਆ ਉਹ ਜੇ ਗਲਤ ਵੀ ਹੋਣ ਉਹ ਤਾਂ ਵੀ ਸਹੀ ਹੁੰਦੇ ਨੇ।
ਤੁਸੀਂ ਫਿਕਰ ਨਾ ਕਰੋ। ਮੈਂ ਨਾ ਮੈਨੂੰ ਲੱਗਣ ਡਿਆ, ਮੇਰਾ ਜੀ ਕਰਨ ਡਿਆ ਕਿ ਇੱਕ ਵਾਰੀ ਵੀਰ ਨਾਲ ਗੱਲ ਕਰਾਂ। ਵੀਰ ਆਪੇ ਡੈਡੀ ਨੂੰ ਸਮਝਾਉਣਗੇ ਵੀ ਤੂੰ ਕੁੜੀਆਂ ਨੂੰ ਜਾਣ ਕਿਉਂ ਨਹੀਂ ਦਿੰਦਾ। ਵੀਰ ਨੂੰ ਤੇ ਥੋੜਾ ਭਰੋਸਾ ਹੈਗਾ ਹੀ ਆ ਨਾ ਸਾਡੇ ਤੇ, ਉਹ ਤੇ ਨਹੀਂ ਗੱਲਾਂ ਵਿੱਚ ਆਏ ਕਿਉਂਕਿ ਭਾਬੀ ਵੀ ਚੰਗਾ ਹੀ ਸੀ ਚਾਹੁੰਦੀ ਸਾਡਾ। ਤੇ ਏਦਾਂ ਕਰਦੀ ਆ ਕਿ ਵੀਰ ਨਾਲ ਗੱਲ ਕਰਕੇ ਵੇਖਾਂਗੀ।
ਸਮਣ, ਨਾ ਗੱਲ ਕਰੀ ਉਹਨਾਂ ਨਾਲ, ਉਹਨਾਂ ਦੇ ਘਰ 'ਚ ਲੜਾਈ ਪੈ ਜਾਣੀ ਆ।
ਤੇ ਜਿਹੜੀ ਸਾਡੇ ਘਰ 'ਚ ਪਈ ਆ ਉਹਨਾਂ ਕਰਕੇ, ਤਾਈ ਕਰਕੇ।
ਰਹਿਣ ਦੇ ਸਮਣ, ਕੋਈ ਫਾਇਦਾ ਨਹੀਂ ਹੈਗਾ ਗੱਲ ਕਰਨ ਦਾ, ਛੱਡ ਪਰਾਂ।
ਚਲੋ ਠੀਕ ਹੈ, ਮੈਂ ਉਹਨਾਂ ਨਾਲ ਤੇ ਨਹੀਂ ਗੱਲ ਕਰਦੀ, ਪਰ ਮੈਂ ਡੈਡੀ ਨਾਲ ਜ਼ਰੂਰ ਕਰਨੀ ਆ। ਹੁਣੇ ਮੈਂ ਡੈਡੀ ਨਾਲ ਕਰਕੇ ਆਉਂਦੀ ਆ ਤੇ ਸਮਝਾ ਕੇ ਆਉਂਦੀ ਆ ਵੀ ਦੀਦੀ ਦੀਆਂ ਡਿਊਟੀਆਂ ਲੱਗੀਆਂ ਵਾ ਤੇ ਤੁਸੀਂ ਉਹਨਾਂ ਨੂੰ ਜਾਣ ਦਿਓ। ਪੜ੍ਹਾਈ ਪਿੱਛੇ ਪੈਣ ਦੀ, ਇੰਨਾ ਨੁਕਸਾਨ ਹੋਣ ਡਿਆ, ਇੰਨੇ ਪੈਸੇ ਤਾਰੇ ਆ ਤੇ ਫਿਰ ਐਵੇਂ ਪਿੱਛੇ ਪੈਣ ਦੀ ਪੜ੍ਹਾਈ ਵੀ ਤੁਹਾਡੀ, ਤੁਹਾਨੂੰ ਕੋਈ ਸਮਝ ਵੀ ਨਹੀਂ ਲੱਗਣੀ।
ਤੇ ਚੱਲ
ਕੋਈ ਨਹੀਂ, ਮੈਂ ਉਹਨਾਂ ਨੂੰ ਗੱਲ ਕਰਦੀ ਮੈਂ ਉਹਨਾਂ ਨਾਲ।
ਕਰਕੇ ਵੇਖ ਲੈ ਗੱਲ, ਸਮਝਾ ਲਾ ਜੇ ਤੇਰੇ ਆਖਿਆ ਸਮਝ ਜਾਂਦੇ ਨੇ ਤੇ।
ਹਾਂ, ਮੈਂ ਕਰਦੀ ਆ।
ਜਿੰਨਾ ਕਰਨ ਡਈ ਆ ਉਨੀ ਤੇ ਫੇਰ ਕਿਣਮਿਣ ਹੋਈ ਜਾਣ ਡਈ ਆ। ਲੱਗਦਾ ਮੈਂ ਸਾਰੀ ਦਿਹਾੜੀ ਇਦਾਂ ਹੀ ਕਰਦੀ ਰਹਿਣਾ ਵਾ ਤੇ ਮੰਮੀ ਨੇ ਵੀ ਨੀ ਜਾਨ ਛੱਡਣੀ ਹੈਗੀ। ਮੀਂਹ ਤੇ ਸਗੋਂ ਪੈਂਦਾ ਹੀ ਨਾ।
ਮੌਸਮ ਹੋ ਗਿਆ ਅੱਜ ਠੰਡਾ, ਗੁਰਲੀਨ ਨੂੰ ਕਹਿੰਦੇ ਆ ਵੀ ਚਾਹ ਨਾਲ ਪਕੌੜੇ ਕੱਢ। ਇਹਦਾ ਵੀ ਕੋਈ ਹਾਲ ਨਹੀਂ ਆ ਵੀ ਮੀਂਹ 'ਚ ਬੰਦਾ ਬਹਿ ਜਾਂਦਾ ਵਾ, ਉੱਤੋਂ ਕਿਣਮਿਣ ਹੋਣ ਡਈ ਆ ਤੇ ਇਹਨੇ ਚੁੱਕ ਰੈਂਬੋ ਮਾਰੀ ਜਾਣ ਡਈ ਆ। ਗੁਰਲੀਨ, ਤੇਰੇ ਵਾਲੀ ਵੀ ਹੱਦ ਹੋਈ ਆ, ਮੀਂਹ ਤਾਂ ਸੜ ਗਿਆ ਵਾ, ਕਿਣਮਿਣ ਤੂੰ ਉਦਾਂ ਹੀ ਹੋਣ ਡਈ ਆ, ਹੜ ਤੇ ਲੈਣ ਦੇ ਫਿਰ ਇਹੋ ਕੁਝ ਹੀ ਆ ਰੋਜ਼ ਕਰਨਾ, ਸਫਾਈ ਕਰਨੀ, ਹੋਰ ਕਰਨਾ ਕੀ ਆ।
ਮੈਂ ਤੇ ਬੈਠੀ ਹਾਂ, ਮੈਂ ਤੇ ਕਿਹਾ ਸੀ ਵੀ ਚੱਲ ਮੀਂਹ ਪੈ ਲੈਣ ਦੋ ਤੇ ਕੋਈ ਗੱਲ ਨੀ ਫੇਰ ਕਰ ਲੂੰਗੀ। ਮੰਮੀ ਤੁਹਾਡੀ ਨੂੰ ਟਿਕਾ ਹੈ ਨੀ ਨਾ, ਮੈਨੂੰ ਆਂਦੀ ਵੀ ਉੱਠ ਕੇ ਤੇ ਰੈਪਰ ਮਾਰ।
ਉਹ ਚੱਲ ਮੰਮੀ ਨੇ ਕਹਿ ਹੀ ਦਿੱਤਾ ਸੀ, ਇਹ ਥੋੜਾ ਵੀ ਤੇਰੇ ਹੱਥ 'ਚ ਫੜਾਤਾ ਵੀ ਜਾ ਜਾ ਕੇ ਬਾਹਰ ਮਾਰ।
ਹੱਥ 'ਚ ਹੀ ਫੜਾਉਣ ਵਾਲੀ ਉਹਨਾਂ ਗੱਲ ਕੀਤੀ। ਮੈਂ ਤੇ ਮੰਮੀ ਨੂੰ ਕਿਹਾ ਕੋਈ ਗੱਲ ਨੀ ਮੰਮੀ, ਮੈਂ ਠਹਿਰ ਕੇ ਕਰ ਲੈਨੀ ਆ। ਆਂਦੀ ਸੀ ਨਹੀਂ ਹੁਣੇ ਵੀ ਕਰ। ਤੇ ਮੈਨੂੰ ਇਹ ਦੱਸੋ ਵੀ ਇੱਥੇ ਕਿਹੜੀ ਮਿੱਟੀ ਆ, ਮੈਂ ਕਦੇ ਦੀ ਮਾਰਨ ਡਈ, ਮੈਨੂੰ ਤਾਂ ਕੋਈ ਮਿੱਟੀ ਦਿਖੀ ਨਹੀਂ।
ਤੇ ਨਾਲੇ ਕੱਲ ਹੀ ਆ ਫਰਸ਼ ਪਵਾਈਦਾ ਜਾਂ ਪੱਥਰ ਲਵਾਈਦਾ, ਇਸੇ ਲਈ ਲਵਾਈਦਾ ਸੁੱਖ ਲੈਣ ਲਈ। ਇੱਥੇ ਕਿਹੜਾ ਕੱਚਾ ਥਾਂ ਵੀ ਉੱਥੇ ਮਿੱਟੀ ਗਿਰ ਕੇ ਉਹ ਚੱਲੀ ਆ, ਸਾਫ਼ ਤੇ ਹੈਗਾ ਸਾਰਾ।
ਜੇ ਮੈਂ ਨਾ ਨਾ ਕਰਦੀ ਤੇ ਮੰਮੀ ਨੇ ਪੇਕੇ ਮੇਰੇ ਦੱਸ ਦੇਣਾ ਸੀ, ਤੇ ਮੰਮੀ ਤਾਂ ਜੇ ਕੱਲ ਗਈ ਆ ਤੇ ਲੋਕਾਂ ਨੇ ਕਹਿਣਾ ਪਤਾ ਨਹੀਂ ਇੱਥੇ ਤੁਰੀ ਭੈਣ ਜੀ ਰਹਿੰਦੀ ਆ, ਪਤਾ ਨਹੀਂ ਕੀ ਗੱਲ ਵਾ। ਹੁਣ ਤੇ ਕਿਸੇ ਨੂੰ ਪਤਾ ਵਾ ਤੇ ਕਿਸੇ ਨੂੰ ਨਹੀਂ ਪਤਾ, ਤੇ ਜੇ ਆਉਣਗੇ ਤੇ ਫਿਰ ਆਂਢ ਗੁਆਂਢ ਕੀ ਕਹਿਣਗੇ।
ਉਹ ਯਾਰ ਮੰਮੀ ਇਦਾਂ ਦੇ ਥੋੜਾ ਹੈਗੇ ਆ, ਮੰਨਿਆ ਇੱਕ ਦੋ ਵਾਰੀ ਹੋ ਗਈ ਗੱਲ, ਉਹ ਦੱਸੋ ਉਹਨਾਂ ਦਾ ਦਿਮਾਗ ਹਿੱਲਿਆ ਵੀ ਤੈਨੂੰ ਐਵੇਂ ਨਿੱਕੀ ਜਿਹੀ ਗੱਲ ਤੇ ਖਲਾਰਾ ਪਾ ਕੇ ਬਹਿ ਜਾਣਗੇ ਤੇ ਜਾਂ ਤੇਰੇ ਪਿੱਛੇ ਫੋਨ ਕਰ ਦੇਣਗੇ।
ਸਾਹਿਬ ਜੀ ਅੱਗੇ ਸਾਨੂੰ ਪੁੱਛ ਕੇ ਫੋਨ ਕੀਤਾ ਸੀ, ਗੱਲ ਕਿਹੜੀ ਸੀ? ਛੋਟੀ ਜਿਹੀ ਤੇ ਗੱਲ ਸੀ।
ਗੁਰਲੀਨ, ਮੈਂ ਉਹੀ ਤੈਨੂੰ ਕਹਿਣ ਡਿਆ ਵਾਂ ਵੀ ਐਵੇਂ ਨਹੀਂ ਇੰਨਾ ਬਰੀਕੀ 'ਚ ਚਾਹੀਦਾ, ਜਿਹੜੀ ਹੋ ਗਈ ਗੱਲ ਉਹ ਤੇ ਮਿੱਟੀ ਪਾਓ।
ਚਲੋ ਕੋਈ ਗੱਲ ਨਹੀਂ, ਏਦਾਂ ਜਿੱਦਾਂ ਤੁਸੀਂ ਸੋਚਣ ਦੇ ਨਾ ਏਦਾਂ ਹੀ ਹੋਏ।
ਤੇ
ਨਾਲੇ ਵੇਖਾਂਗੀ ਨਾ ਮੰਮੀ ਕਿੰਨੀ ਕੁ ਮੈਨੂੰ ਰਾਣੀ ਬਣਾ ਕੇ ਰੱਖਦੀ ਆ। ਆਂਦੀ ਨਾ ਚਾਚੇ ਘਰ ਨਹੀਂ ਜਾਣਾ ਤੇ ਕੁੜੀਆਂ ਦੇ ਮੱਥੇ ਨਹੀਂ ਲੱਗਣਾ।
ਉਹ ਕੋਈ ਗੱਲ ਨਹੀਂ, ਮੰਮੀ ਨੂੰ ਆਪੇ ਸਮਝ ਆ ਜਾਣੀ ਆ, ਹੌਲੀ ਹੌਲੀ ਕਹਿ ਸਿਆਣਿਆਂ ਦਿੰਦੇ ਆ, ਆਪੇ ਸਮਝ ਆ ਜਾਂਦੀ ਆ।
ਅੱਜ ਨਹੀਂ ਭਲਕੇ ਨਹੀਂ, ਭਾਵੇਂ ਤੇਰੇ ਨਾਲ ਜੋ ਵੀ ਕਰਨ ਦੇ ਆ, ਇੱਕ ਦਿਨ ਉਹਨਾਂ ਨੂੰ ਗਲਤੀ ਦਾ ਅਹਿਸਾਸ ਹੋਣਾ ਵਾ ਵੀ ਮੈਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਬਾਕੀ ਤੇ ਭਾਵੇਂ ਜੋ ਮਰਜ਼ੀ ਕਰਨ, ਮੈਂ ਜਰ ਲੂੰਗੀ, ਪਰ ਜਿਹੜਾ ਉਧਰੋਂ ਆਂਦੇ ਨਾ ਨਹੀਂ ਜਾਣਾ ਜਾਂ ਉਹਨਾਂ ਨੂੰ ਆਂਦੇ ਨਹੀਂ ਆਉਣਾ, ਇਹ ਨਹੀਂ ਮੈਨੂੰ ਚੰਗਾ ਲੱਗਦਾ। ਕਿਉਂਕਿ ਸਾਡੇ ਜਿਹੜੇ ਪਿੱਛੇ ਪਰਿਵਾਰ ਤੇ ਨਾ ਅਸੀਂ ਸਾਰੇ ਆਂਢ ਗੁਆਂਢ ਮਿਲਦੇ ਹੁੰਦੇ ਹਾਂ ਤੇ ਚਾਚੇ ਤਾਏ ਇੱਕੋ ਘਰ 'ਚ ਰਹਿੰਦੇ ਹਾਂ।
ਉਹ ਗੁਰਲੀਨ, ਤੂੰ ਤੇ ਇਦਾਂ ਕਹਿਣ ਡਈ ਆ ਜਿੱਦਾਂ ਸਾਨੂੰ ਰਿਸ਼ਤੇਦਾਰੀਆਂ ਤੇ ਜਾਂ ਆਂਢ ਗੁਆਂਢ ਚ ਮਿਲਣਾ ਨਹੀਂ ਹੁੰਦਾ। ਹੁਣ ਮੰਮੀ ਦਾ ਸਿਰ ਵਿੱਚ ਸੁਭਾਅ ਖੁਸ਼ਕਾ ਹੀ ਥੋੜਾ, ਸਾਰੇ ਇਦਾਂ ਦੇ ਹੈਗੇ ਆ। ਅਸੀਂ ਤੇ ਤੇਰੇ ਸਾਹਮਣੇ ਮੇਰਾ ਵੀ ਤੂੰ ਸੁਭਾਅ ਵੇਖਿਆ ਹੀ ਆ।
ਯਾਰ
ਮੈਂ ਤਾਂ ਰਾਹ ਜਾਂਦਾ ਹੋਏ ਕੋਈ ਭੈਣ ਭਰਾ ਤੇ ਉਹਨੂੰ ਕਹਿੰਦਾ ਵੀ ਬਾਗਬ ਨੂੰ ਵੀ ਆ ਜਾ ਯਾਰ, ਚਾਹ ਪਾਣੀ ਪੀ ਕੇ ਜਾਈਂ। ਕਿਸੇ ਨੇ ਕਿਹੜਾ ਕੋਈ ਨਾਲ ਲੈ ਜਾਣਾ ਹੁੰਦਾ ਵਾ।
ਤੁਹਾਨੂੰ ਕਦੋਂ ਮੈਂ ਕਹਿਣ ਡਈ ਆ, ਮੈਂ ਮੰਮੀ ਦੇ ਸੁਭਾਅ ਤੋਂ ਕਹਿਣ ਡਈ ਆ।
ਤੇ ਚੱਲ ਠੀਕ ਆ, ਛੱਡ ਇਹਨਾਂ ਗੱਲਾਂ ਨੂੰ। ਮੈਂ ਵੇ ਬਾਹਰੋਂ ਮੂਡ ਕਿੱਡਾ ਵਧੀਆ ਖੁਸ਼ ਬਣਾ ਕੇ ਆਇਆ ਵੀ ਜਾ ਕੇ ਕਹਿੰਦੇ ਚਾਹ ਬਣਾਓ ਤੇ ਨਾਲ ਪਕੌੜੇ ਖਾਂਦੇ ਆ, ਤੇ ਤੁਸੀਂ ਲਾਗੋਂ ਹੋਰ ਹੀ ਕੰਮ ਆਉਂਦਿਆਂ ਨੂੰ ਕਰਮ ਚਲਾਇਆ ਵਾ।
ਉਹ ਕੋਈ ਗੱਲ ਨਹੀਂ, ਕੱਢ ਦੇਣੀ ਪਕੌੜੇ, ਇੰਨਾ ਕੁ ਮੇਰਾ ਰਹਿ ਗਿਆ, ਕਰ ਲੈਂਦੋ। ਕੋਈ ਗੱਲ ਨੀ,
ਆਓ ਤੇ ਚੱਲ ਆ ਮਾਰ ਕੇ ਮਾੜਾ ਜਿਹਾ ਆ ਜਾ, ਬਹੁਤਾ ਇਹਨਾਂ ਨੂੰ ਖਿੱਚੇਗਾ।
ਕੋਈ ਗੱਲ ਨਹੀਂ। ਹੁਣੇ ਕਿਤੇ ਮੰਮੀ ਨੇ ਮਿੱਟੀ ਵੇਖ ਲਈ ਨਾ ਤੇ ਜਾਨ ਨਹੀਂ ਮੇਰੀ ਛੱਡਣੀ ਹੈਗੀ।
ਮੰਮੀ, ਤੁਸੀਂ ਵੀ ਨਾ ਬਸ ਮੌਕਾ ਹੀ ਲੱਭਿਆ ਕਰੋ ਗੁਰਲੀਨ ਨੂੰ ਡਾਂਟਣ ਦਾ।
ਕੀ ਹੋ ਗਿਆ ਹੁਣ?
ਵੇਖੋ, ਤੁਸੀਂ ਏਦਾਂ ਕਹਿਣਾ ਜਿੱਦਾਂ ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ ਹੈਗਾ।
ਹਾਂ, ਕੰਨ ਭਰਤੇ ਹੋਣੇ ਨੇ ਆਉਂਦੀ ਦੇ।
ਮੰਮੀ, ਏਦਾਂ ਇੱਕ ਤਾਂ ਨਾ ਤੁਸੀਂ ਹਾਂ ਬਾਰ-ਬਾਰ ਮੈਨੂੰ ਹਾਂ ਗੱਲ ਨਾ ਕਿਹਾ ਕਰੋ ਹੈਗਾ। ਇਹ ਗੱਲ ਤੋਂ ਮੈਨੂੰ ਬੜੀ ਖਿੱਚ ਚੜਦੀ ਹੈ। ਕੰਨ ਦੱਸੋ ਅਸੀਂ ਕੋਈ ਉੱਪਰੇ ਆ ਸਾਰੇ? ਤੁਸੀਂ ਵੀ ਆਪਣੇ ਜੇ, ਗੁਰਲੀਨ ਵੀ ਆਪਣੀ, ਘਰ ਦੇ ਮੈਂਬਰ ਹੀ ਆ ਸਾਰੇ।
ਹਾਂ ਤੇ ਪਤਾ ਜੇ ਲੱਖਾਂ ਰੁਪਈਏ ਲਾ ਕੇ ਘਰ ਬਣਾਇਆ ਵਾ ਤੇ ਉੱਥੇ ਸਫਾਈ ਤੇ ਕਰਨੀ ਚਾਹੀਦੀ ਆ ਨਾ। ਨਾ ਗੰਦ ਪਿਆ ਉਹਦੇ ਬਾਹਰੋਂ ਕੋਈ ਆਉਂਦਾ ਕੀ ਆਖੂਗਾ?
ਉਹ ਮੰਮੀ, ਗੱਲ ਤੁਹਾਡੀ ਠੀਕ ਆ, ਮੈਂ ਮੰਨਦਾ ਵਾਂ ਵੀ ਘਰ ਜਿਹੜੇ ਸੌਖੇ ਨਹੀਂ ਬਣਦੇ, ਪਰ ਅੱਗੇ ਸਫਾਈ ਹੁੰਦੀ ਆ, ਸਾਰਾ ਕੁਝ ਹੁੰਦਾ ਹੀ ਆ। ਜੇ ਅੱਜ ਮੀਂਹ ਵਰਦੇ ਚ ਘੜੀ ਬਹਿ ਜਾਂਗੇ ਤੇ ਕਿਹੜੀ ਆਖਰਾ ਚੱਲੀ ਹੈ?
ਮਿੱਟੀ ਬੜੀ ਬਾਹਰੋਂ ਆਈ ਪੈਰਾਂ ਨਾਲ, ਉਹਨੂੰ ਮੈਂ ਆਖਿਆ ਵੀ ਸਾਫ਼ ਕਰ ਦੇ ਤੇ ਤੇਰੇ ਆਉਂਦਿਆਂ ਉਹਨੇ ਉੱਥੋਂ ਕੰਨ ਭਰ ਦਿੱਤੇ ਆ।
ਮਿੱਟੀ ਮੰਮੀ, ਪਹਿਲਾਂ ਮੈਨੂੰ ਇਹ ਦੱਸੋ ਵੀ ਮਿੱਟੀ ਚੰਗੀਆਂ ਕੋਈ ਟਰਾਲੀਆਂ ਲੰਘਣ ਡੀਆਂ ਇਹਦੇ ਅੰਦਰੋਂ ਦੀ ਵੀ ਮਿੱਟੀ ਆਉਂਦੀ ਹੈ? ਘਰ ਦੇ ਜੀ ਆਉਂਦੇ ਆ, ਕਿੰਨਾ ਕੁ ਇਹ ਧੂੜ ਕੰਨ ਅੰਦਰਾ ਚੱਲਿਆ ਵਾ।
ਕੋਈ ਨਹੀਂ ਪੁੱਤ, ਕੱਲ ਨੂੰ ਹੱਥੀਂ ਬਣਾਓਗੇ ਨਾ ਤੇ ਫੇਰ ਮੈਂ ਵੇਖੂੰਗੀ।
ਉਹ ਮੰਮੀ, ਅਸੀਂ ਮੰਨਦੇ ਆ ਵੀ ਚਲੋ ਤੁਸੀਂ ਮਿਹਨਤ ਕੀਤੀ ਸੀ, ਡੈਡੀ ਹੁਣਾਂ ਵੀ ਮਿਹਨਤ ਕੀਤੀ ਤੇ ਸਾਰਾ ਕੁਝ ਤੱਕ ਆਇਆ, ਪਰ ਮੈਂ ਵੀ ਤੁਹਾਡਾ ਸਾਥ ਦਿੱਤਾ ਹੈ ਨਾ। ਇਹ ਤੇ ਨਹੀਂ ਨਾ ਮੈਂ ਕੋਈ ਨਜਾਇਜ਼ ਕੋਈ ਜਾੜਿਆ ਜਾਂ ਕੁਝ ਕੀਤਾ ਵਾ। ਤੁਸੀਂ ਏਦਾਂ ਦਾ ਨਾ ਬਾਰ-ਬਾਰ ਮੈਨੂੰ ਸੁਣਾਇਆ ਕਰੋ, ਤੇ ਨਾਲੇ ਗੁਰਲੀਨ ਨੂੰ ਵੀ ਇਹੋ ਜਿਹੀਆਂ ਗੱਲਾਂ ਸੁਣਾਓਗੇ ਤੇ ਤੁਹਾਡੀ ਫਿਰ ਇੱਜ਼ਤ ਘਟ ਜਾਣੀ ਇਹ ਗੱਲ 'ਚ।
ਪੁੱਤ ਹੀ ਹੁੰਦੇ ਆ ਜਿਹੜੇ ਮਾਵਾਂ ਦੀ ਸਾਈਡ ਲੈਂਦੇ ਆ ਜਾਂ ਮਾਵਾਂ ਦਾ ਦੁੱਖ ਵੇਂਦੇ ਆ।
ਮੰਮੀ, ਉਹ ਕਿਹੜੀ ਤੁਹਾਨੂੰ ਕੁਝ ਕਹਿੰਦੀ ਆ ਵਿਚਾਰੀ, ਜੀ ਜੀ ਤੇ ਕਰਦੀ ਫਿਰਦੀ ਆ।
ਪਰ ਜਿਹੋ ਜਿਹੇ ਜਿਹੋ ਜਿਹੇ ਮੈਨੂੰ ਤੁਹਾਡੇ ਲੱਛਣ ਲੱਗਦੇ ਆ ਨਾ, ਮੈਨੂੰ ਨਹੀਂ ਲੱਗਦਾ ਕਿ ਤੁਸੀਂ ਮੈਨੂੰ ਬੁੱਢੇ ਬਾਰੇ ਪੁੱਛੋਗੇ।
ਮੰਮੀ, ਏਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਹੁਣ ਇਹ ਉਹਦੀ ਬੋਲੀ ਬੋਲਣ ਡੈ ਪਿਆ ਵਾਂ।
ਮੈਂ ਤੁਹਾਡੀ ਕਦੀ ਜ਼ਿੰਦਗੀ 'ਚ ਅੱਖ ਹੀ ਨਹੀਂ ਮੋੜੀ ਹੈਗੀ ਮੰਮੀ, ਤੇ ਉਹ ਵੀ ਵਿਚਾਰੀ ਤੁਹਾਡੇ ਅੱਗੇ ਪਿੱਛੇ ਤੁਸੀਂ ਬਾਹਰੋਂ ਆਉਂਦੇ ਜੇ ਤੇ ਪਾਣੀ ਲਿਆਵਾਂ ਮੰਮੀ, ਚਾਹ ਲਿਆਵਾਂ, ਮੈਂ ਸਾਰਾ ਕੁਝ ਤੇ ਵੇਖਣਾ ਵਾ, ਤੇ ਫਿਰ ਵੀ ਤੁਸੀਂ ਕੀਤੀ ਕਤਰੀ ਖੂਹ 'ਚ ਪਾਉਂਦੇ ਜੇ ਸਾਰੀ।
ਹਾਂ, ਮੈਨੂੰ ਦਿਖਣ ਡਿਆ ਸਭ ਕੁਛ।
ਤੇ ਨਾਲੇ ਸਾਡੇ ਜਿਹੜੇ ਸੰਸਕਾਰ ਆ ਤੁਸੀਂ ਚੰਗੇ ਦਿੱਤੇ ਆ ਨੂੰ, ਆਪਾਂ ਤੁਹਾਡੀ ਸੇਵਾ ਕਰਾਂਗੇ ਤੇ ਕੱਲ ਨੂੰ ਸਾਡੇ ਆਉਣ ਵਾਲੇ ਬੱਚੇ ਸਾਡੀ ਵੀ ਕਦਰ ਕਰਨਗੇ। ਇਦਾਂ ਤੇ ਮੇਰੀ ਨਹੀਂ ਹੈਗੀ ਮੰਮੀ ਸਿੱਖਿਆ, ਤੇ ਨਾ ਹੀ ਤੁਸੀਂ ਇਦਾਂ ਦੀ ਕੋਈ ਗੱਲ ਮਨ 'ਚ ਰੱਖਿਓ।
ਜਿੰਨੀਆਂ ਸਿਆਣੀਆਂ ਤੂੰ ਗੱਲਾਂ ਕਰਨ ਡਿਆ ਨਾ, ਇੰਨਾ ਸਿਆਣਾ ਬਣ ਕੇ ਵੀ ਵਿਖਾ ਲਈ।
ਕੋਈ ਨਹੀਂ ਮੰਮੀ, ਸਮਾਂ ਆ ਲੈਣ ਦਿਓ, ਤੁਹਾਨੂੰ ਬਣ ਕੇ ਵੀ ਵਿਖਾਲਾਂਗਾ ਤੇ ਤੁਹਾਡੀ ਸੋਭਾ ਵੀ ਕਰਾਵਾਂਗਾ।
ਚਲੋ ਠੀਕ ਆ ਭਾਜੀ, ਚੰਗਾ ਫਿਰ, ਕੋਈ ਨਹੀਂ ਕਰਦਾ ਫਿਰ ਬਾਅਦ 'ਚ ਤੁਹਾਨੂੰ ਮੈਂ। ਓਕੇ ਵੀਰ ਜੀ। ਹਾਂਜੀ,
ਡੈਡੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਬੜੀ ਜ਼ਰੂਰੀ।
ਦੱਸੋ।
ਤੁਸੀਂ ਦੀਦੀ ਨੂੰ ਕਾਲਜ ਕਿਉਂ ਨਹੀਂ ਜਾਣ ਦਿੰਦੇ? ਉਹਨਾਂ ਦੀਆਂ ਡਿਊਟੀਆਂ ਲੱਗੀਆਂ, ਉਹਨਾਂ ਦਾ ਕਿੰਨਾ ਨੁਕਸਾਨ ਹੋਣ ਡਿਆ ਵਾ।
ਤੂੰ ਕੋਈ ਜ਼ਿਆਦਾ ਸਿਆਣੀ ਆ?
ਡੈਡੀ ਦੀ ਗੱਲ ਸਿਆਣਿਆਂ ਵਾਲੀ ਨਹੀਂ ਨਾ ਹੈਗੀ। ਹੁਣ ਇੰਨਾ ਪੈਸਾ ਲਗਾਇਆ ਵਾ, ਲੱਖਾਂ ਰੁਪਏ ਲਾਏ, ਖਰਚਾ ਕੀਤਾ, ਤੇ ਹੁਣ ਉਹਦਾ ਕੋਰਸ ਵੀ ਨਾ ਪੂਰਾ ਹੋਇਆ ਤੇ ਕੀ ਫਾਇਦਾ? ਨਾਲੇ ਹਾਥੀ ਲੰਘ ਗਿਆ ਪੂਛ ਰਹਿ ਗਈ, ਹੁਣ ਪੂਛ ਤੇ ਲੰਘ ਲੈਣ ਦੋ।
ਪੂਛ ਲੰਘ ਦੇਣਾ, ਸਭ ਕੁਝ ਹੀ ਲੰਘ ਜਾਣਾ ਸੀ, ਪਰ ਜਿਹੜੀਆਂ ਨੇ ਹਰਕਤਾਂ ਕੀਤੀਆਂ ਨਾ, ਉਹ ਨਹੀਂ ਚੰਗੀਆਂ।
ਉਹ ਹਰਕਤ ਕੁਛ ਨਹੀਂ ਕੀਤੀ, ਮੈਂ ਵੀ ਤੁਹਾਨੂੰ ਕਿੰਨਾ ਸਮਝਾਇਆ ਤੇ ਉਹਨਾਂ ਵੀ ਤੁਹਾਨੂੰ ਦੱਸਿਆ ਕਿ ਇਦਾਂ ਦੀ ਕੋਈ ਗੱਲ ਨਹੀਂ ਆ, ਫਿਰ ਤੁਸੀਂ ਕਿਉਂ ਨਹੀਂ ਯਕੀਨ ਕਰਦੇ?
ਅੱਛਾ, ਉਹ ਸ- ਜਿਹੜੀ ਸਿਆਣੀ ਬਿਆਣੀ ਆ, ਉਹ ਸ਼ਦੈਣ ਆ ਜਿਹੜੀ ਵੇਖਣ ਡਈ।
ਉਹ ਤੁਹਾਨੂੰ ਕਿੱਦਾਂ ਸਮਝਾਈਏ? ਅੱਗੋਂ ਪਿੱਛੋਂ ਤੁਸੀਂ ਕਹਿੰਦੇ ਹੁੰਦੇ ਭਾਬੀ ਐਵੇਂ ਗੱਲਾਂ ਕਰਦੀ, ਐਵੇਂ ਤੁਹਾਨੂੰ ਗੱਲਾਂ ਕਰਦੀ ਰਹਿੰਦੀ, ਤੇ ਅੱਜ ਤੁਸੀਂ ਉਹਨਾਂ ਦੀਆਂ ਗੱਲਾਂ 'ਚ ਆ ਗਏ। ਹੁਣ ਉਹ ਉਹ ਚੰਗੇ ਹੋ ਗਏ, ਅਸੀਂ ਝੂਠੇ ਹੋ ਗਏ ਡੈਡੀ।
ਮੈਂ ਉਹਨੂੰ ਗਲਤ ਸਮਝਦਾ ਅੱਗੇ, ਪਰ ਉਹ ਠੀਕ ਆ।
ਅੱਛਾ, ਇੱਕ ਵੀਡੀਓ ਵੇਖਣ ਨਾਲ ਹੀ ਤੁਹਾਡੇ ਤੇ ਉਹ ਸਹੀ ਹੋ ਗਏ, ਅਸੀਂ ਗਲਤ ਹੋ ਗਏ ਆ। ਡੈਡੀ, ਤੁਸੀਂ ਅੱਜ ਤੱਕ ਇਦਾਂ ਨਹੀਂ ਕੀਤਾ ਸਾਡੇ ਨਾਲ ਜੋ ਹੁਣ ਤੁਸੀਂ ਕਰਨ ਦੇ ਸਾਡੇ ਨਾਲ।
ਤੂੰ ਨਾ ਮੈਂ ਉਹਦੇ ਬਾਰੇ ਮੇਰੇ ਨਾਲ ਕੋਈ ਗੱਲ ਨਾ ਕਰਿਆ ਕਰ। ਉਹਦਾ ਡਿਆ ਮੈਂ ਉਹਦਾ ਵੀ ਸੋਚਣ ਵੜਦਾ ਉਹਦਾ ਵੀ ਮੈਂ ਜਲਦੀ ਉਹਦਾ ਫਾਹ ਹੁਣ।
ਉਹਦੀ ਪੜ੍ਹਾਈ ਤੇ ਪੂਰੀ ਹੋ ਲੈਣ ਦਿਓ, ਫਿਰ ਵੜ ਜਿਓ ਜਿੱਥੇ ਵੱਢਣਾ ਪਾਇਆ।
ਕੋਈ ਨਹੀਂ, ਉਹਦੀ ਪੜ੍ਹਾਈ ਉੱਥੇ ਪੂਰੀ ਕਰਾਉਂਦੇ ਹੁਣ।
ਡੈਡੀ, ਜਿਹੜਾ ਵੀ ਕੋਈ ਚੰਗਾ ਰਿਸ਼ਤਾ ਆਏ ਨਾ, ਉਹ ਪਹਿਲੀ ਇਹੀ ਗੱਲ ਕਹਿੰਦਾ ਵਾ ਕਿ ਕੁੜੀ ਕਿੰਨਾ ਪੜ੍ਹੀ, ਕੀ ਕਰਦੀ ਹੈ ਕੁੜੀ, ਤੇ ਜੇ ਉਹਦੇ ਲਈ ਚੰਗਾ ਘਰ-ਬਾਰ ਲੱਭਣਾ ਤੇ ਉਹਦੀ ਪੜ੍ਹਾਈ ਪੂਰੀ ਕਰਨੀ ਬੜੀ ਜ਼ਰੂਰੀ ਆ। ਜੇ ਤੁਸੀਂ ਏਦਾਂ ਹੀ ਕਿਤੇ ਵਿਆਹ ਤੀ ਤੇ ਸਾਰੀ ਉਮਰ ਦੁਖੀ ਰਹੂਗੀ। ਜੇ ਮੁੰਡਾ ਵੀ ਨਾ ਵੇਖਿਆ ਅੱਜ ਤੱਕ, ਅੱਜ ਕੱਲ ਤੇ ਨਸ਼ੇ ਪੱਤੇ ਵੀ ਬੜੇ ਚੱਲਣ ਡੇ ਆ, ਵੇਖ ਪਰਖ ਕੇ ਡੈਡੀ ਰਿਸ਼ਤਾ ਕਰਨਾ ਚਾਹੀਦਾ ਵਾ। ਤੇ ਇਸ ਲਈ ਮੈਂ ਤੁਹਾਨੂੰ ਕਹਿਣ ਡਈ ਆ ਕਿ ਉਹਦੀ ਪਹਿਲਾਂ ਪੜ੍ਹਾਈ ਪੂਰੀ ਹੋ ਲੈਣ ਦਿਓ, ਫਿਰ ਉਹਦਾ ਕੋਈ ਚੰਗਾ ਘਰ-ਬਾਰ ਲੱਭਿਓ, ਤੇ ਫਿਰ ਚੰਗਾ ਘਰ-ਬਾਰ ਵੀ ਤਾਂ ਲੱਭਣਾ ਜੇ ਉਹਨਾਂ ਦੀ ਪੜ੍ਹਾਈ ਪੂਰੀ ਹੋਈ ਹੋਵੇਗੀ ਤੇ।
ਤੂੰ ਨਾ ਜਾ ਕੇ ਆਪਣਾ ਕੰਮ ਕਰ, ਮੈਨੂੰ ਜ਼ਿਆਦਾ ਮੱਤਾਂ ਨਾ ਦੇ।
ਡੈਡੀ, ਮੇਰੀ ਗੱਲ ਸੁਣੋ, ਜਦੋਂ ਤੁਹਾਡੀ ਮੱਤ ਤੇ ਪਰਦਾ ਪੈ ਗਿਆ ਤੇ ਸਾਡਾ ਫਰਜ਼ ਬਣਦਾ ਵਾ ਕਿ ਉਹ ਪਰਦੇ ਨੂੰ ਹਟਾਉਣਾ। ਤੁਸੀਂ ਸਮਝਦੇ ਕਿਉਂ ਨਹੀਂ ਜੇ?
ਅੱਛਾ, ਹੁਣ ਤੁਸੀਂ ਜ਼ਿਆਦਾ ਸਿਆਣੀਆਂ ਹੋ ਗਈਆਂ ਦੋਵੇਂ।
ਡੈਡੀ, ਅਸੀਂ ਸਿਆਣੀ ਨਹੀਂ ਆ, ਤੁਹਾਡੇ ਤੋਂ ਵੱਧ ਕੇ ਅਸੀਂ ਸਿਆਣਾ ਨਹੀਂ, ਜੋ ਕਿ ਕਿਉਂਕਿ ਜੋ ਤੁਸੀਂ ਸਾਡੇ ਲਈ ਕੀਤਾ ਅਸੀਂ ਕਦੀ ਭੁੱਲ ਵੀ ਨਹੀਂ ਸਕਦੇ। ਪਰ ਡੈਡੀ, ਹੁਣ ਤੁਸੀਂ ਗਲਤ ਤੁਰਨ ਡਏ ਜੇ, ਗਲਤ ਰਸਤੇ ਪੈ ਗਏ ਜੇ, ਤੇ ਅਸੀਂ ਉਹੀ ਮੈਂ ਤੁਹਾਨੂੰ ਸਹੀ ਰਸਤੇ ਪਾਉਣ ਦੀ ਕੋਸ਼ਿਸ਼ ਕਰਨ ਡਈ ਆ ਕਿ ਭੈਣ ਨੂੰ ਪੜ੍ਹ ਲੈਣ ਦਿਓ। ਡੈਡੀ, ਹੁਣ ਉਹਨਾਂ ਦੀਆਂ ਡਿਊਟੀਆਂ ਲੱਗਣੀਆਂ ਤੇ ਉਹਨਾਂ ਨੂੰ ਜਾ ਲੈਣ ਦਿਓ।
ਡਿਊਟੀਆਂ ਲੱਗਣਗੀਆਂ ਹੋਣੀਆਂ ਗਾਂਹ ਜਾ ਕੇ, ਪਕਾਉਣੀਆਂ ਤੇ ਰੋਟੀਆਂ ਹੀ ਆ, ਉਹ ਇਸੇ ਵਾਏ ਜੋਗੀ ਆ।
ਪਤਾ ਨਹੀਂ ਡੈਡੀ ਤੁਸੀਂ ਕਦੋਂ ਸਮਝਣਾ ਆ।
ਵਧੀਆ ਵਧੀਆ ਪਿੰਦਰ, ਤੂੰ ਸੁਣਾ ਕਿੱਦਾਂ?
ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਤੂੰ ਸੁਣਾ ਆਪਣਾ, ਘਰੇ ਵਧੀਆ ਸਭ?
ਉਹ ਬਸ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਨਾਲ ਟਾਈਮ ਪਾਸ ਹੋਈ ਜਾਂਦਾ ਵਾ।
ਤੇ ਮੈਂ ਕਿਹਾ ਘਰੇ ਹੀ
ਆਹੋ, ਘਰੇ ਹੀ ਆ ਹੁਕਮ।
ਹੁਕਮ ਤੇ ਨਹੀਂ ਕੋਈ, ਤੇ ਮੈਂ ਨਾ ਆਉਣ ਲੱਗਾ ਹਾਂ ਤੇਰੇ ਵੱਲ।
ਸ਼ੁਕਰ ਆ ਮਾਲਕੋ, ਤੁਸੀਂ ਵੀ ਕਿਤੇ ਟਾਈਮ ਕੱਢਿਆ ਵਾ। ਮੈਂ ਅੱਗੇ ਕਹਿਣ ਡਿਆ ਕੱਲ ਮੰਮੀ ਨੂੰ ਵੀ ਪਿੰਦਰ ਕਿਤੇ ਦਿਖਿਆ ਹੀ ਨਹੀਂ ਹੈਗਾ। ਵਿਆਹ ਜਿਹੜੇ ਵਾਹਵਾ ਦੋ ਚਾਰ ਦਿਨ ਨਾਲ ਕਢਾ ਗਿਆ ਤੇ ਮੁੜ ਕੇ ਕਿਤੇ ਬਸ ਆਉਂਦਾ ਜਾਂਦਾ ਹੈਲੋ ਆਈ ਆ ਬਸ।
ਉਹ ਮੈਂ ਭਰਾ ਵੀ ਸਾਡਾ ਬਿਜ਼ੀ ਏ, ਤੇ ਚੱਲ ਕੀ ਕਰਨਾ ਮੈਂ।
ਉਹ ਯਾਰ ਪਿੰਦਰ, ਬਿਜੀ ਤੇ ਹੋਈਦਾ ਵਾ ਸਾਰਾ ਦਿਨ ਥੋੜਾ, ਅਸੀਂ ਕਿਹੜੀ ਡਿਊਟੀ ਕਰਨੀ ਆ, ਰਹੀਦਾ ਤੇ ਘਰੇ ਹੀ ਆ, ਛੋਟੇ ਮੋਟੇ ਕੰਮ ਕਰ ਹੀ ਆ।
ਚੱਲ ਠੀਕ ਆ ਫਿਰ, ਘਰੇ ਰਹੀਂ ਤੇ ਮੈਂ ਆ ਗਿਆ ਤੇਰੇ ਕੋਲ ਬਸ ਅੱਧੇ ਕੁ ਘੰਟੇ ਤੱਕ।
ਇਹ ਇਕੱਲਾ ਹੀ ਆ ਕਿ ਨਾਲ ਮੰਮੀ ਵੀ ਆ?
ਨਹੀਂ ਨਹੀਂ, ਇਕੱਲਾ ਹੀ ਆ।
ਚੱਲ ਠੀਕ ਆ, ਆ ਜਾ ਮੇਰਾ ਭਰਾ, ਫਿਰ ਮੈਂ ਘਰੇ ਹੀ ਆ।
ਠੀਕ ਆ, ਠੀਕ।
ਓਕੇ ਓਕੇ, ਚੱਲ ਚੰਗਾ, ਪਿੰਦਰਾ ਜਾਊਗਾ ਨਾ, ਗੱਪਸ਼ਪ ਮਾਰਦੇ ਆ ਬਹਿ ਕੇ ਦੋਵੇਂ ਭਰਾ। ਮੰਮੀ, ਕੀ ਬਣਾਉਂਦੇ ਜੇ?
ਉਹਨੇ ਚੌਲ ਬਣਾਉਣ ਲੱਗੇ। ਤੇ ਕਿਹਦਾ ਫੋਨ ਆਉਂਦੇ? ਬੜਾ ਖੁਸ਼ ਹੋਣ ਡਿਆ।
ਉਹ ਕਿਸੇ ਦਾ ਵੀ ਨਹੀਂ, ਪਿੰਦਰ ਡਿਆ ਹੀ ਕਰਨ।
ਅੱਛਾ, ਪਿੰਦਰ ਦੇ ਗੱਲ ਕੀ ਕੀ ਕਹਿੰਦਾ ਸੀ?
ਹਾਂਜੀ ਹਾਂਜੀ, ਆਉਣ ਲੱਗਾ ਮੰਮੀ।
ਆਉਣ ਲੱਗਾ ਵਾ?
ਹਾਂ।
ਚਲੋ ਆਓ, ਮੈਨੂੰ ਜੀ ਕਰਨ ਦੇ, ਕਿੰਨੇ ਦਿਨ ਹੋਏ ਆਇਆ ਹੀ ਨਹੀਂਗਾ।
ਆ ਨਹੀਂ, ਵਾਕਈ ਸਹੀ ਗੱਲ ਆ, ਜਦੋਂ ਕਿਤੇ ਮਿਲਦਾ ਨਾ ਰੂਹ ਖੁਸ਼ ਹੋ ਜਾਂਦੀ, ਮੁੰਡੇ ਦਾ ਸੁਭਾਅ ਚੰਗਾ।
ਹਾਂ, ਚੱਲ ਵਧੀਆ ਗੱਲ। ਫਿਰ ਚੌਲ ਬਣਾਉਣ ਲੱਗੀ ਆ, ਉਹ ਵੀ ਖਾ ਜੂਗਾ ਲੂਣ ਵਾਲੇ।
ਚੌਲ ਬਣਾ ਲਓ ਤੇ ਨਾਲ ਮੰਮੀ ਏਦਾਂ ਕਰਿਓ, ਆਪਣਾ ਚਾਹ ਪਾਣੀ ਲਈ ਹੈਗਾ ਨਾ ਕੋਈ ਕਿ ਲਿਆਵਾਂ ਅੱਡੇ ਤੋਂ ਜਾ ਕੇ?
ਹਾਂ। ਨਹੀਂ ਨਹੀਂ, ਹੈਗਾ ਵਾ।
ਹੈਗਾ ਵਾ, ਚਲੋ ਠੀਕ ਆ।
ਹਾਂ, ਹੈਗਾ ਸਮਾਨ।
ਤੇ ਜੇ ਕੁਝ ਮੰਗਵਾਉਣਾ ਤੇ ਦੱਸ ਦਿਓ, ਮੈਂ ਫੜ ਲਿਆਉਣਾ ਫਿਰ।
ਨਹੀਂ ਨਹੀਂ, ਕਿਸੇ ਚੀਜ਼ ਦੀ ਨਹੀਂ ਲੋੜ, ਸਭ ਕੁਝ ਹੈਗਾ ਘਰ।
ਮੈਂ ਤਾਂ ਸਗੋਂ ਉਹਨੂੰ ਕਹਿਣ ਡਿਆ, ਮੈਂ ਮੰਮੀ ਆਪਣੇ ਲੈ ਆ, ਕਿਉਂਕਿ ਆਂਟੀ ਦਾ ਤੁਹਾਨੂੰ ਬਸ ਸੁਭਾਅ ਬੜਾ ਵਧੀਆ ਵਾ, ਤੇ ਨਾਲੇ ਇਹ ਆ ਵੀ ਤੁਹਾਡੀ ਵੀ ਕਦੀ ਗੱਪਸ਼ਪ ਚੱਲ ਜਾਣੀ
ਆਹੋ ਆਹੋ, ਲੈ ਆਉਂਦਾ ਤੇ ਮਿਲ ਲੈਂਦੇ, ਗੱਲਾਂ ਬਾਤਾਂ ਕਰਦੇ ਘੜੀ ਲੰਘ ਜਾਂਦੀ।
ਲੰਘ ਜਾਂਦੀ।
ਆਹੋ।
ਤੇ ਪਤਾ ਨਹੀਂ ਆਂਦਾ, ਬਸ ਮੈਂ ਆ ਗਿਆ ਆਂਦਾ ਦਸ ਪੰਦਰਾਂ ਮਿੰਟਾਂ ਤੱਕ।
ਅੱਛਾ, ਚੱਲ ਠੀਕ ਆ, ਕੋਈ ਗੱਲ ਨਹੀਂ, ਆਉਂਦਾ ਤੇ ਹੁਣ ਸਦਕੇ ਆਵੇ ਭਰਾ।
ਹਾਂ, ਤੇ ਏਦਾਂ ਕਰਿਓ, ਫੁਲਕੇ ਪਾਣੀ ਤੋਂ ਬਗੈਰ ਨਹੀਂ ਜਾਣ ਦੇਣਾ, ਚੌਲਾਂ ਦੇ ਨਾਲ ਕੋਈ ਦਾਲ ਸਬਜ਼ੀ ਬਣਾ ਲਓ।
ਹੂੰ। ਨਹੀਂ ਨਹੀਂ, ਸਭ ਕੁਝ ਬਣਾਵਾਂਗੇ, ਤੂੰ ਕਾਹਨੂੰ ਫਿਕਰ ਕਰਦਾ?
ਫਿਰ ਵੀ ਯਾਰ ਆ ਮੇਰਾ, ਤੁਹਾਨੂੰ ਪੱਕਾ।
ਆਹੋ, ਯਾਰ ਮੇਰਾ ਤੇ ਕੋਈ ਨਹੀਂ, ਸਾਡਾ ਨਹੀਂ ਕੁਛ ਲੱਗਦਾ, ਮੇਰਾ ਵੀ ਤੇਰੇ ਵਰਗਾ ਪੁੱਤਾਂ ਵਰਗਾ ਹੀ ਆ ਉਹ।
ਹਾਂਜੀ, ਨਹੀਂ ਨਹੀਂ ਮੰਮੀ, ਇਹ ਤਾਂ ਗੱਲ ਹੈ, ਤੁਸੀਂ ਕਦੀ ਫਰਕ ਨਹੀਂ ਸਮਝਿਆ ਹੈਗਾ।
ਹਾਂ
ਤੇ ਨਾਲੇ ਮੈਂ ਵੀ ਜਦੋਂ ਉਹਨਾਂ ਦੇ ਘਰ ਜਾਂਦਾ, ਉਹਦੀ ਮੰਮੀ ਨੇ ਵੀ ਬਿਲਕੁਲ ਆਪਣੇ ਪੁੱਤਾਂ ਵਾਂਗੂ ਮੇਰੇ ਨਾਲ ਕੀਤਾ।
ਹਾਂ, ਚਾਹੀਦਾ ਵੀ ਇਸੇ ਤਰ੍ਹਾਂ ਹੀ ਆ।
ਹਾਂ, ਤੇ ਠੀਕ ਹੈ ਮੰਮੀ, ਦੇਖੋ ਮੈਂ ਮਾੜਾ ਜਿਹਾ ਅੰਦਰ।
ਹਾਂ, ਠੀਕ।
ਬਸ ਠੀਕ ਹੈ ਮਿੱਤਰ, ਠੀਕ ਆ।
ਹੋਰ ਸੁਣਾ ਫਿਰ?
ਮਹਾਰਾਜ ਮਹਾਰਾਜ ਵਧੀਆ, ਹੋਰ ਕਹਿੰਦਾ ਠੀਕ ਠਾਕ?
ਵਧੀਆ ਵਧੀਆ।
ਚਲੋ ਵਧੀਆ। ਉਹ ਲਵਾਉਣ ਨੂੰ ਤਾਂ ਪਿੰਦਰ ਬਾਹਰ ਹੀ ਲਾ ਲੈਂਦੇ, ਪਰ ਇਹ ਨਾ ਟਰਾਲੀ ਟਰੂਲੀਆਂ ਲੰਘਦੀਆਂ ਨੇ ਮਿੱਟੀ ਵਾਲੀਆਂ, ਤੇ ਮੈਂ ਕਿਹਾ ਚੱਲ ਅੰਦਰ ਹੀ ਕਰਾ ਲੈਨੇ ਆ।
ਆਹ ਚੱਲ ਰਾਹ ਵੀ ਥੋੜਾ ਵਾ।
ਹਾਂ ਹਾਂ,
ਹੋਰ ਵਧੀਆ?
ਵਧੀਆ ਵਧੀਆ ਪਿੰਦਰ, ਅੱਜ ਫਿਰ ਟਾਈਮ ਕੱਢ ਹੀ ਲਿਆ ਹੈ।
ਉਹ ਫਿਰ ਇਦਾਂ ਹੀ ਹੈ, ਕੱਢਣਾ ਹੀ। ਆਲਾ ਫੜ ਡੱਬਾ,
ਡੱਬਾ ਤੇ ਠੀਕ ਹੈ, ਵਧਾਈ ਕਾਹਦੀ ਹੈ?
ਵੇਖ ਲੈ, ਤੈਨੂੰ ਪਤਾ ਹੀ ਏ ਯਾਰ ਤੇਰਾ ਟੈਸਟ ਪਾਸ ਕਰ ਗਿਆ ਏ।
ਉਹ ਬੱਲੇ, ਬਣ ਗਿਆ ਗੱਲਾਂ ਬਾਤਾਂ, ਇਹ ਫਿਰ ਸਿੱਧਾ ਨਹੀਂ ਕਹਿੰਦਾ ਪਟਵਾਰੀ ਸਾਹਿਬ ਗਈ ਹੈ।
ਚੱਲ ਇਹ ਤੇ ਹੈ ਵਾ। ਮੈਂ ਕਿਹਾ ਵੀ ਸਮਝ ਲੈ ਵੀ ਸਿੱਧਾ ਤੇਰੇ ਕੋਲ ਹੀ ਆ ਗਿਆ, ਸਵੇਰੇ ਲੱਗਾ ਅੱਜ ਪਤਾ।
ਕਿੱਦਣ ਆਇਆ ਰਿਜ਼ਲਟ ਆਪਣਾ? ਲੈ ਵੀ ਸ਼ੁਕਰ ਆ ਮਾਲਕਾ, ਇਦਾਂ ਹੀ ਕਿਰਪਾ ਸਭ ਤੇ ਰੱਖੀ। ਪਿੰਦਰ, ਸਹੀ ਗੱਲ ਆ, ਬੜੀ ਖੁਸ਼ੀ ਹੋਈ ਯਾਰ।
ਤੇ ਮੈਨੂੰ ਪਤਾ ਸੀ ਵੀ ਖੁਸ਼ ਮੇਰੇ ਭਰਾ ਨਹੀਂ ਹੋਣਾ ਮੈਂ।
ਹਾਂ,
ਤੇ ਮੈਂ ਸਿੱਧਾ ਗੁਰਦੁਆਰਾ ਸਾਹਿਬ ਹੋ ਕੇ ਨਾ ਤੇ ਮੰਮੀ ਹੁਣਾਂ ਨੂੰ ਉਤਾਰਿਆ ਘਰੇ, ਤੇ ਮੈਂ ਵੀ ਪਹਿਲਾਂ
ਪਰ ਆਹ ਕੰਮ ਤੂੰ ਗਲਤ ਕੀਤਾ ਈ।
ਆਂਟੀ ਹੁਣਾਂ ਨੂੰ ਵੀ ਨਾਲੇ ਲੈ ਕੇ ਆਉਣਾ ਸੀ।
ਉਹ ਮੈਂ ਤੇ ਕਿਹਾ ਸੀ, ਕੋਈ ਨਹੀਂ ਆਵਾਂਗੇ।
ਹਾਂ।
ਇਦਾਂ ਕਰਿਓ, ਤੁਹਾਨੂੰ ਸੱਦਨੇ ਕਿਸੇ ਦਿਨ ਦੋਵਾਂ ਜੀਆਂ ਨੂੰ।
ਲੈ ਦੱਸ।
ਮੈਂ ਮੰਮੀ ਨੂੰ ਕਿਹਾ ਸੀ ਕਿ ਚੱਲੀਏ, ਉਹ ਡੈਡੀ ਨਹੀਂ ਮੰਨਦੇ ਹੁੰਦੇ, ਫਿਰ ਉੱਥੇ ਘਰ ਵੀ ਆਏ ਸੀ ਪ੍ਰਾਹੁਣੇ ਪ੍ਰਾਹੁਣੇ।
ਹਾਂ। ਅੱਛਾ ਅੱਛਾ।
ਹਾਂ।
ਪਰ ਪਿੰਦਰ, ਇਹ ਆ ਵੀ ਤੇਰੀ ਮਿਹਨਤ ਸਫਲ ਹੋ ਗਈ ਆ।
ਚੱਲ ਭਰਾਵਾ, ਵਾਹਿਗੁਰੂ ਨੇ ਜੋ ਵੀ ਕੀਤਾ ਹਾਂ।
ਤੇ ਨਾਲ ਹੀ ਆਂਟੀ ਨੂੰ ਮੇਰੀ ਜ਼ਰੂਰ ਵਧਾਈ ਦੇ, ਕਿਉਂਕਿ ਆਂਟੀ ਨੇ ਤੇਰੇ ਲਈ ਅਰਦਾਸਾਂ ਬੜੀਆਂ ਕੀਤੀਆਂ ਕਿ ਮੇਰਾ ਪੁੱਤ ਸੈੱਟ ਹੋ ਜਾਏ।
ਕੋਈ ਨਹੀਂ, ਚੱਲ।
ਚਲਾ ਜਾ।
ਦੀਦੀ, ਹਾਂ ਕੰਮ ਛੱਡੋ, ਬਾਅਦ ਚ ਹੋ ਜਾਣਗੇ। ਤਾਈ ਘਰ ਨਾ ਉਹ ਮੁੰਡਾ ਆਇਆ ਉਦਣ ਵਾਲਾ, ਆਓ ਪਹਿਲਾਂ ਉਹਨਾਂ ਨਾਲ ਗੱਲ ਕਰਕੇ ਆਈਏ।